ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਮੈਂ ਤੁਹਾਡੇ ਲਈ aloo Shimla mirch ਦੀ ਰਸਮੀ ਸੀ ਸਬਜ਼ੀ ਦੀ ਰੈਸਪੀ ਲੈ ਕੇ ਆਈ ਹਾਂ ਜੀ। ਇਹ ਸਬਜ਼ੀ ਬਹੁਤ ਸੌਖੇ ਤਰੀਕੇ ਦੇ ਨਾਲ ਆਪਾਂ ਨੇ ਬਣਾ ਕੇ ਤਿਆਰ ਕੀਤੀ ਹੈ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਸ ਦੇਸੀ ਜਿਹੇ ਤਰੀਕੇ ਦੇ ਨਾਲ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੀ। ਤੁਹਾਨੂੰ ਮੇਰੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰਦੇ ਪਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। aloo Shimla mirch ਦੀ ਸਬਜ਼ੀ ਦੀ ਰੈਸਪੀ ਕਰਦੇ ਹਾਂ ਜੀ ਸ਼ੁਰੂ। ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣ ਦੇ ਲਈ ਮੈਂ ਪਤੀਲੀ ਰੱਖ ਲਈ ਹੈ ਜੀ ਗੈਸ ਉੱਤੇ। ਇਹਦੇ ਵਿੱਚ ਪਾ ਦੇਵਾਂਗੇ ਆਪਾਂ 2 ਵੱਡੇ ਚਮਚ ਸਰੋਂ ਦਾ ਤੇਲ। ਸਬਜ਼ੀ ਕੋਈ ਵੀ ਹੋਵੇ, ਸਰੋਂ ਦੇ ਤੇਲ ਵਿੱਚ ਹੀ ਵਧੀਆ ਬਣਦੀ ਆ। ਇਹਦੀ ਆਪਾਂ ਕੜੱਤਣ ਚੰਗੀ ਤਰ੍ਹਾਂ ਖਤਮ ਕਰ ਲਵਾਂਗੇ ਜੀ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਜੀ। ਇਹਦੇ ਵਿੱਚ ਪਾ ਦਾਂਗੇ ਆਪਾਂ ਛੋਟੀ ਚਮਚ ਜੀਰਾ, ਥੋੜੀ ਜਿਹੀ ਹਿੰਗ। ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਪਿਆਜ਼। ਇੱਕ ਵੱਡੇ ਸਾਈਜ਼ ਦਾ ਪਿਆਜ਼ ਮੈਂ ਲਿਆ ਹੈ ਜੀ, ਉਹਨੂੰ ਮੈਂ ਲੰਬਾ ਲੰਬਾ ਕੱਟ ਲਿਆ ਸੀ। ਪਿਆਜ਼ ਨੂੰ ਆਪਾਂ ਥੋੜਾ ਜਿਹਾ 2 ਮਿੰਟ ਭੁੰਨਾਂਗੇ। ਪਿਆਜ਼ ਨੂੰ ਮੈਂ 2 ਮਿੰਟ ਮੀਡੀਅਮ ਜਿਹੇ ਸੇਕ ਉੱਤੇ ਭੁੰਨਿਆ ਹੈ। ਹੁਣ ਇਹਦੇ ਵਿੱਚ ਮੈਂ 3 ਹਰੀਆਂ ਮਿਰਚਾਂ, ਥੋੜਾ ਜਿਹਾ ਲਸਣ ਦਾ ਪੇਸਟ ਪਾ ਦੇਵਾਂਗੀ। ਪਿਆਜ਼ਾਂ ਨੂੰ ਆਪਾਂ ਨੇ ਜ਼ਿਆਦਾ ਗੋਲਡਨ ਨਹੀਂ ਕਰਨਾ ਹੈਗਾ, ਆਪਾਂ ਲਾਈਟ ਜਿਹਾ ਗੋਲਡਨ ਰੱਖਾਂਗੇ। ਸੁੱਕੀ ਸਬਜ਼ੀ ਵਿੱਚ ਪਿਆਜ਼ ਜਿਹੜੇ ਜਲੇ ਜਲੇ ਜਿਹੇ ਚੰਗੇ ਨਹੀਂ ਲੱਗਦੇ, ਆਪਾਂ ਇਹਨਾਂ ਨੂੰ ਲਾਈਟ ਜਿਹਾ ਕਰਾਂਗੇ। ਪਿਆਜ਼ ਆਪਣੇ ਲਾਈਟ ਗੋਲਡਨ ਹੋ ਗਏ ਨੇ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਸਵਾਦ ਅਨੁਸਾਰ ਨਮਕ। ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ, ਕਿਉਂਕਿ ਆਪਾਂ ਨੇ ਜਿਹੜੀਆਂ ਹਰੀਆਂ ਮਿਰਚਾਂ 3 ਪਾਈਆਂ ਸੀ ਮੈਂ ਪਹਿਲਾਂ, ਉਹ ਇੰਨੀਆਂ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ। ਛੋਟੀ ਚਮਚ ਪਾ ਦੇਵਾਂਗੇ ਚ ਹਲਦੀ ਪਾਊਡਰ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ ਜੀ। ਦੋ ਲਏ ਨੇ ਮੈਂ ਵੱਡੇ ਸਾਈਜ਼ ਦੇ ਟਮਾਟਰ, ਇਹਨਾਂ ਨੂੰ ਮੈਂ ਇਦਾਂ ਕੱਟ ਲਿਆ ਏ। ਹੁਣ ਆਪਾਂ ਟਮਾਟਰ ਪਾ ਦੇਵਾਂਗੇ। ਥੋੜਾ ਜਿਹਾ ਪਾਣੀ ਪਾ ਕੇ ਆਪਾਂ ਟਮਾਟਰਾਂ ਨੂੰ ਸੌਫਟ ਹੋਣ ਦੇਵਾਂਗੇ। ਘੱਟ ਸੇਕ ਦੇ ਉੱਤੇ ਆਪਾਂ ਟਮਾਟਰਾਂ ਨੂੰ ਢੱਕ ਕੇ ਰੱਖ ਦੇਵਾਂਗੇ ਜੀ। ਟਮਾਟਰ ਆਪਣੇ ਪਹਿਲਾਂ ਨਾਲੋਂ ਸੌਫਟ ਹੋ ਚੁੱਕੇ ਨੇ ਜੀ। 4 ਮੈਂ ਮੀਡੀਅਮ ਸਾਈਜ਼ ਦੇ ਆਲੂ ਲਏ ਨੇ, ਇਹਨਾਂ ਨੂੰ ਮੈਂ ਪਾਣੀ ਵਿੱਚ ਰੱਖ ਦਿੱਤਾ ਸੀ। ਪਹਿਲਾਂ ਆਪਾਂ ਆਲੂ ਪਾ ਦੇਵਾਂਗੇ।
ਹੁਣ ਆਲੂਆਂ ਵਿੱਚ ਆਪਾਂ 2 ਚਮਚ, ਵੱਡੇ ਚਮਚ 2 ਪਾ ਕੇ ਆਪਾਂ ਇਹਨਾਂ ਨੂੰ ਆਲੂਆਂ ਨੂੰ ਵੀ ਸੌਫਟ ਹੋਣ ਦੇਵਾਂਗੇ। ਆਪਾਂ ਸਬਜ਼ੀ ਸੁੱਕੀ ਨਹੀਂ ਬਣਾ ਰਹੇ, ਆਪਾਂ ਰਸਮੀ ਸੀ ਸਬਜ਼ੀ ਬਣਾ ਰਹੇ ਹਾਂ ਜੀ। ਆਲੂਆਂ ਨੂੰ ਢੱਕ ਕੇ ਆਪਾਂ ਹੁਣ ਸੌਫਟ ਹੋਣ ਦੇਵਾਂਗੇ। ਆਲੂ ਪਹਿਲਾਂ ਨਾਲੋਂ ਸੌਫਟ ਹੋ ਗਏ ਨੇ ਜੀ। ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੁੱਕ ਚੁੱਕਿਆ ਏ ਅਤੇ ਆਲੂਆਂ ਨੂੰ ਆਪਾਂ ਨੇ 80% ਕੁੱਕ ਕੀਤਾ ਹੈ ਜੀ। ਹੁਣ ਇਹਦੇ ਵਿੱਚ ਆਪਾਂ ਸ਼ਿਮਲਾ ਮਿਰਚ ਪਾ ਦੇਵਾਂਗੇ। ਇੱਧਰ ਮੈਂ ਅੱਧਾ ਕਿਲੋ ਸ਼ਿਮਲਾ ਮਿਰਚ ਲਈ ਹੈ। ਸ਼ਿਮਲਾ ਮਿਰਚ ਨੂੰ ਮੈਂ ਚੰਗੀ ਤਰ੍ਹਾਂ ਧੋ ਸਵਾਰ ਕੇ ਕੱਟ ਲਿਆ ਹੈ ਜੀ। ਸ਼ਿਮਲਾ ਮਿਰਚ ਮੈਂ ਪਹਿਲਾਂ ਤਾਂ ਨਹੀਂ ਪਾਈ ਹੈ, ਜਲਦੀ ਸੌਫਟ ਹੋ ਜਾਂਦੀ ਆ, ਆਲੂ ਕੱਚੇ ਰਹਿ ਜਾਂਦੇ ਨੇ, ਇਸ ਕਰਕੇ ਆਲੂਆਂ ਨੂੰ ਪਹਿਲਾਂ ਪਕਾਉਣਾ ਜ਼ਰੂਰੀ ਆ। ਸਾਰੀ ਸਬਜ਼ੀ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਈ ਆ। ਹੁਣ ਇਹਨੂੰ ਆਪਾਂ ਪੱਕਣ ਦੇਵਾਂਗੇ। ਘੱਟ ਸੇਕ ਦੇ ਉੱਤੇ ਆਪਾਂ ਇਹਨੂੰ ਢੱਕ ਕੇ ਪਕਾ ਲਵਾਂਗੇ ਜੀ। ਵਿੱਚ ਵਿੱਚ ਨੂੰ ਆਪਾਂ ਸਬਜ਼ੀ ਨੂੰ ਚੈੱਕ ਕਰ ਲਵਾਂਗੇ ਜੀ। ਸਬਜ਼ੀ ਤੁਸੀਂ ਦੇਖ ਸਕਦੇ ਹੋ ਜੀ, ਬਣ ਕੇ ਆਪਣੀ ਬਿਲਕੁਲ ਤਿਆਰ ਹੈ। ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਪਹਿਲਾਂ ਆਲੂਆਂ ਨੂੰ ਆਪਾਂ ਨੇ 80% ਕੁੱਕ ਕਰ ਲਿਆ ਸੀ, ਉਸ ਤੋਂ ਬਾਅਦ 20 ਕੁ ਮਿੰਟ ਨੂੰ ਮੈਂ ਘੱਟ ਸੇਕ ਦੇ ਉੱਤੇ ਪਕਾ ਲਿਆ ਜੀ। ਗੈਸ ਕਰ ਦੇਵਾਂਗੇ ਇੱਥੇ ਆਪਾਂ ਬੰਦ। ਪਾ ਦਾਂਗੇ ਆਪਾਂ ਛੋਟੀ ਚਮਚ ਗਰਮ ਮਸਾਲਾ। ਗਰਮ ਮਸਾਲਾ ਪਾਉਣ ਦੇ ਨਾਲ ਸਬਜ਼ੀ ਵਿੱਚ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਜੀ। ਸਬਜ਼ੀ ਬਹੁਤ ਵਧੀਆ ਰਸਮੀ ਸੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਰਸਮੀ ਸੀ ਸਬਜ਼ੀ ਬਣਾਉਣ ਦਾ ਮੇਰਾ ਕਾਰਨ ਇਹ ਹੈ ਜੀ, ਬੱਚੇ ਵਧੀਆ ਰੱਜ ਕੇ ਰੋਟੀ ਖਾ ਲੈਂਦੇ ਨੇ ਜੀ। aloo Shimla mirch ਦੀ ਰਸਮੀ ਸੀ ਸਬਜ਼ੀ ਬਣ ਕੇ ਬਹੁਤ ਵਧੀਆ ਤਿਆਰ ਹੋਈ ਹੈ ਜੀ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਵੇਗੀ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।